ਪ੍ਰਸ਼ਾਸਨ ਦੇ ਵੱਲੋਂ ਸੁਨੇਹਾ ਆਏਗਾ ਕਿ ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ, ਪਰ ਕੋਈ ਸੁਨੇਹਾ ਹਾਲੇ ਤੱਕ ਜਿਹੜਾ ਕਿਸਾਨਾਂ ਨੂੰ ਨਹੀਂ ਮਿਲਿਆ, ਜਿਸ ਤੋਂ ਬਾਅਦ ਅੱਜ ਡੱਲੇਵਾਲ ਹੁਣੀ ਸਟੇਜ ਤੇ ਵੀ ਬੋਲੇ ਤੇ ਬਹੁਤ ਹੀ ਭਾਵੁਕ ਨਜ਼ਰ ਆਏ। ਇਹ ਹਾਲਾਤ ਇੱਥੋਂ ਤੱਕ ਹੋ ਗਏ ਕਿ ਉਹ ਰੋਂਦੇ ਨਜ਼ਰ ਆਏ ਸਟੇਜ ਤੋਂ। ਜੀ।
ਕੋਈ ਸਮਿਆਂ ਦੀਆਂ ਸਰਕਾਰਾਂ, ਸਮੇਂ ਦੀਆਂ ਹਕੂਮਤਾਂ ਸੱਤਾ ਸੰਭਾਲਣ ਦੇ ਲਈ ਬਹੁਤ ਵਾਅਦੇ ਕਰਦੀਆਂ, ਦਾਅਵੇ ਕਰਦੀਆਂ। ਹੁਣ ਵੀ ਜਦੋਂ ਕਿਸਾਨ ਲੜਾਈ ਲੜ ਰਹੇ ਆ ਤੇ ਅੱਗੇ ਜਦੋਂ ਅੰਨ੍ਹੀ ਬੋਲੀ ਸਰਕਾਰ ਹੋਵੇ, ਅੱਥਰੂ ਗੈਸ ਦੇ ਗੋਲੇ ਤਾਂ ਸੁੱਟੇ ਜਾਂਦੇ ਆ, ਪਰ ਦੋਸਤੀ ਦਾ ਹੱਥ ਵਧਾ ਕੇ ਗੱਲਬਾਤ ਕਰਨ ਲਈ ਕੋਈ ਤਿਆਰ ਨਹੀਂ। ਪਰ ਅਸੀਂ ਆਪਣੀ ਲੜਾਈ ਲੜਦੇ ਰਹਾਂਗੇ। ਡੱਲੇਵਾਲ ਦਾ ਤੁਸੀਂ ਜਿਹਦਾ ਜ਼ਿਕਰ ਕੀਤਾ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਅਗਰ ਮੈਨੂੰ ਕੁਝ ਵਾਪਰ ਜਾਂਦਾ, ਭਾਣਾ ਕੁਝ ਹੋ ਜਾਂਦਾ ਹੈ, ਕਹਿੰਦੇ ਮੈਂ ਤਾਂ ਨਹੀਂ ਰਹਾਂਗਾ, ਪਰ ਮੇਰੇ ਤੋਂ ਬਾਅਦ ਮੈਂ ਉਮੀਦ ਕਰਦਾ ਕਿ ਅੰਦੋਲਨ ਇਸੇ ਤਰੀਕੇ ਨਾਲ ਚੱਲਦਾ ਰਹੇਗਾ।
ਸਤਿ ਸ਼੍ਰੀ ਅਕਾਲ ਜੀ, ਨਿਊਜ਼ ਬਿਹਾਈਂਡ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰਾਂਗੇ ਕਿਸਾਨੀ ਦੀ, ਕਿਉਂਕਿ ਕਿਸਾਨ ਇਸ ਸਮੇਂ ਸੜਕਾਂ ਤੇ ਰੁਲ ਰਹੇ ਨੇ। ਹਾਲਾਤ ਨੇ ਜਿਹੜੇ ਨਾ ਤਾਂ ਫਸਲ ਵੇਚਣ ਵੇਲੇ ਠੀਕ ਸੀ ਤੇ ਨਾ ਹੁਣ ਜਦੋਂ ਮੰਗਾਂ ਮਨਾਈਆਂ ਜਾਣੀਆਂ ਨੇ ਉਦੋਂ ਹੀ ਠੀਕ ਨੇ। ਸੋ ਲਗਾਤਾਰ ਕਿਸਾਨ ਸੜਕਾਂ ਤੇ ਨੇ। ਉਸ ਤੋਂ ਇਲਾਵਾ ਗੱਲ ਅਕਾਲੀ ਦਲ ਦੀ ਕਰਾਂਗੇ ਤੇ ਦੇਸ਼ ਦੀ ਸਿਆਸਤ ਦੀ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ ਪ੍ਰਭ, ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ। ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਿਸਾਨੀ ਦੀ ਕਰਾਂਗੇ। ਕੱਲ ਜਿਸ ਤਰ੍ਹਾਂ ਦਾ ਵਰਤਾਰਾ ਵਾਪਰਿਆ ਕਿਸਾਨਾਂ ਦੇ ਨਾਲ, ਜੋ ਵਿਵਹਾਰ ਕੀਤਾ ਗਿਆ, ਅੱਥਰੂ ਗੈਸ ਦੇ ਗੋਲੇ ਤੱਕ ਸੁੱਟੇ ਗਏ, ਉਸ ਤੋਂ ਬਾਅਦ ਅੱਜ ਕਿਸਾਨਾਂ ਨੇ ਇਸ ਚੀਜ਼ ਦੀ ਵੇਟ ਕੀਤੀ, ਇੰਤਜ਼ਾਰ ਕੀਤਾ ਕਿ ਅੱਜ ਕੋਈ ਪ੍ਰਸ਼ਾਸਨ ਦੇ ਵੱਲੋਂ ਸੁਨੇਹਾ ਆਏਗਾ ਕਿ ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ, ਪਰ ਕੋਈ ਸੁਨੇਹਾ ਹਾਲੇ ਤੱਕ ਜਿਹੜਾ ਕਿਸਾਨਾਂ ਨੂੰ ਨਹੀਂ ਮਿਲਿਆ, ਜਿਸ ਤੋਂ ਬਾਅਦ ਅੱਜ ਡੱਲੇਵਾਲ ਹੁਣੀ ਸਟੇਜ ਤੇ ਵੀ ਬੋਲੇ ਤੇ ਬਹੁਤ ਹੀ ਭਾਵੁਕ ਨਜ਼ਰ ਆਏ। ਇਹ ਹਾਲਾਤ ਇੱਥੋਂ ਤੱਕ ਹੋ ਗਏ ਕਿ ਉਹ ਰੋਂਦੇ ਨਜ਼ਰ ਆਏ ਸਟੇਜ ਤੋਂ। ਜੀ।
ਹਾਂ ਪ੍ਰਭ, ਜੋ ਤੁਸੀਂ ਕਹਿ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਵਹਿ ਤੁਰੇ। ਹੰਝੂ ਵਹਿਣੇ ਸੁਭਾਵਿਕ ਹੈ, ਜਦੋਂ ਕਿਸੇ ਨੇਤਾ ਦੀਆਂ ਅੱਖਾਂ ਦੇ ਸਾਹਮਣੇ ਉਹਦੀਆਂ ਫਸਲਾਂ ਤੇ ਉਹਦੀਆਂ ਨਸਲਾਂ ਰੁਲ ਰਹੀਆਂ ਹੋਣ ਤੇ ਔਰ ਉਹਨਾਂ ਨੂੰ ਬਚਾਉਣ ਦੀ ਲੜਾਈ ਲੜ ਰਿਹਾ ਹੋਵੇ, ਤਾਂ ਹੰਝੂ ਤਾਂ ਫਿਰ ਵਹਿਣੇ ਹੀ ਹੈ। ਕੋਈ ਸਮਿਆਂ ਦੀਆਂ ਸਰਕਾਰਾਂ, ਸਮੇਂ ਦੀਆਂ ਹਕੂਮਤਾਂ ਸੱਤਾ ਸੰਭਾਲਣ ਦੇ ਲਈ ਬਹੁਤ ਵਾਅਦੇ ਕਰਦੀਆਂ, ਦਾਅਵੇ ਕਰਦੀਆਂ।
ਜੀ
ਹੁਣ ਵੀ ਜਦੋਂ ਕਿਸਾਨ ਲੜਾਈ ਲੜ ਰਹੇ ਹੈ ਤਾਂ ਪਾਰਲੀਮੈਂਟ ਦੇ ਅੰਦਰ ਕੋਈ ਨਾ ਕੋਈ ਕੇਂਦਰੀ ਮੰਤਰੀ ਦਾ ਬਿਆਨ ਆ ਜਾਂਦਾ ਹੈ ਕਿ ਜੀ ਐਮਐਸਪੀ ਤਾਂ ਸਾਰੀਆਂ ਫਸਲਾਂ ਕਹਿੰਦੇ ਐਮਐਸਪੀ ਤੇ ਚੁੱਕੀਆਂ ਜਾ ਰਹੀਆਂ।
ਹੂੰ
ਜਾਣੀ ਜੇ ਐਮਐਸਪੀ ਤੇ ਚੁੱਕੀਆਂ ਜਾ ਰਹੀਆਂ ਤੇ ਤੁਹਾਨੂੰ ਗਰੰਟੀ ਦੇਣ ਦੀ ਕੀ ਤਕਲੀਫ ਹੈ? ਜਿਸ ਕਦਰ ਕੱਲ ਵਰਤਾਰਾ ਹੋਇਆ, ਉਹ ਤੋਂ ਇੱਕ ਅੰਦਾਜ਼ਾ ਤਾਂ ਲਗਾਇਆ ਜਾ ਸਕਦਾ ਹੈ ਕਿ ਪਾਰਲੀਮੈਂਟ ਜੋ ਬਿਆਨ ਆਏ ਸੋ ਆਏ, ਪਰ ਕਿਧਰੇ ਲੱਗਦਾ ਇਹ ਹੈ ਕਿ ਭਾਜਪਾ ਦੀ ਲੀਡਰਸ਼ਿਪ, ਭਾਜਪਾ ਦੀ ਕੇਂਦਰ ਸਰਕਾਰ ਹੋਵੇ, ਉਹਨਾਂ ਦੀ ਸਰਕਾਰ ਹੋਵੇ, ਉਹਨਾਂ ਦੀਆਂ ਨੀਤੀਆਂ ਉਹੀ ਹੈ ਜਿਹੜੀਆਂ ਨੀਤੀਆਂ ਖੇਤੀ ਅੰਦੋਲਨ ਵੇਲੇ ਸੀ, ਜਾਣੀ ਕੋਈ ਤਬਦੀਲੀ ਨਹੀਂ ਨਜ਼ਰ ਆ ਰਹੀ।
ਜੀ
ਵੀ ਕਿਸਾਨਾਂ ਦਾ ਬਹੁਤ ਵੱਡਾ ਅੰਦੋਲਨ ਕਰਕੇ ਕੇਂਦਰ ਨੂੰ ਝੁਕਣਾ ਪਿਆ ਚੁੱਕੀ ਕਿ ਜੋ ਖੇਤੀ ਕਾਨੂੰਨ ਬਣਾਏ ਸੀ ਉਹੀ ਤਿੰਨੇ ਖੇਤੀ ਕਾਨੂੰਨ ਰੱਦ ਹੋ ਗਏ। ਜੋ ਕਿਸਾਨਾਂ ਤੇ ਹਮਲਾ ਸੀ ਉਹ ਤਾਂ ਨਹੀਂ ਹੋ ਸਕਿਆ, ਪਰ ਕਿਸਾਨਾਂ ਦੇ ਪੱਲੇ ਤਾਂ ਕੁਝ ਨਹੀਂ ਪਿਆ। ਸੋ ਉਹ ਨੀਤੀ ਇੱਥੋਂ ਪਤਾ ਲੱਗਦਾ ਹੈ ਕਿ ਜਿਸ ਕਦਰ ਕੱਲ੍ਹ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਉਹਨਾਂ ਤੇ ਗੋਲੇ ਵਹਾਏ ਗਏ, ਉਹਨਾਂ ਨੂੰ ਰਸਤੇ ਰੋਕੇ ਗਏ, ਸਪੀਕਰਾਂ ਦੇ ਬਾਰ-ਬਾਰ ਐਲਾਨ, ਜਾਣੀ ਕਿਸਾਨਾਂ ਨੂੰ ਇਸ ਤਰ੍ਹਾਂ ਕਟਹਿਰੇ 'ਚ ਖੜਾ ਕੀਤਾ ਜਾਂਦਾ ਜਿਵੇਂ ਮੁਲਕ ਦੇ ਕੋਈ ਬਹੁਤ ਹੀ ਵੱਡੇ ਦੋਸ਼ੀ ਆਦਮੀ ਨੂੰ ਕਟਹਿਰੇ 'ਚ ਖੜੇ ਕਰਕੇ ਸਵਾਲ ਕੀਤੇ ਜਾਂਦੇ ਆ, ਸਪੀਕਰ ਲਾਏ ਜਾਂਦੇ ਆ, ਕਿਹਾ ਜਾਂਦਾ ਪਿੱਛੇ ਹਟ ਜਾਓ, ਤੁਹਾਡੇ ਤੇ ਨਹੀਂ ਤਾਂ ਹੰਝੂ ਗੈਸ ਦੇ ਗੋਲੇ ਛੱਡੇ ਜਾਣਗੇ, ਕਾਰਵਾਈ ਕੀਤੀ ਜਾਏਗੀ, ਜਿਵੇਂ ਕਿ ਬਹੁਤ ਹੀ ਵੱਡਾ ਸਮਾਜ ਧਰੋਹੀ, ਸਮਾਜ ਵਿਰੋਧੀ ਅਨਸਰ ਹੋਵੇ। ਦੇਸ਼ ਦਾ ਅਨਾਜ ਨਾਲ ਪੇਟ ਭਰਨ ਵਾਲਾ ਵਰਗ ਜਿਹੜਾ ਹੈਗਾ, ਜਦੋਂ ਆਪਣੀ ਫਸਲ ਦੇ ਨਸਾਉਣ ਦੀ ਲੜਾਈ ਲੜ ਰਿਹਾ ਹੋਵੇ ਤੇ ਅੱਗੇ ਉਸ ਨੂੰ ਸਰਕਾਰਾਂ ਦਾ ਵਤੀਰਾ ਮਿਲੇ, ਤਾਂ jagjit dallewal ਦੇ ਜਿਹੜੇ ਹੰਝੂ ਆ ਮੈਨੂੰ ਯਾਦ ਆ ਰਿਹਾ। ਇਦਾਂ ਹੀ ਜਿਹੜਾ ਅੰਦੋਲਨ ਚੱਲ ਰਿਹਾ ਸੀ ਤਾਂ ਕੇਂਦਰੀ ਇੱਕ ਕਿਸਾਨ ਆਗੂ ਉਹਦੇ ਵੀ ਅੱਖਾਂ 'ਚ ਹੰਝੂ ਵਹੇ ਸੀ ਤੇ jagjit dallewal ਦੀਆਂ ਅੱਖਾਂ 'ਚ ਵੀ ਉਸੇ ਤਰੀਕੇ ਨਾਲ ਹੰਝੂ ਵਹੇ ਆ। ਉੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿੰਨੀ ਦਰਦ ਤੇ ਕਿੰਨੀ ਚੀਸ ਉਸ ਨੇਤਾ ਦੇ ਮਨ 'ਚ ਛੁਪੀ ਹੋਈ ਹੋਵੇਗੀ।
ਜੀ।
ਉਹ ਵਿਅਕਤੀ, ਉਹ ਆਗੂ ਆਪਣੇ ਵਿਰਸੇ ਲਈ, ਆਪਣੇ ਭਾਈਚਾਰੇ ਲਈ ਉਹਨੇ ਆਪਣੀ ਜਾਨ ਕੁਰਬਾਨ ਕਰਨ ਲਈ ਤਿਆਰ ਹੈ, ਮਰਨ ਵਰਤੇ ਬੈਠਾ ਹੈ, ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਸ਼ਿਕਾਰ ਹੈ, ਪੀੜਤ ਹੈ, ਉਮਰ ਦਾ ਤਕਾਜ਼ਾ ਜੇ ਦੇਖਿਆ ਜਾਵੇ ਤਾਂ ਫਿਰ ਵੀ ਇੱਕ ਜਰਨੈਲ ਦੀ ਤਰ੍ਹਾਂ ਜੂਝ ਰਿਹਾ।
ਹੂੰ
ਇਸੇ ਲਈ ਕਿ ਆਪਣੀਆਂ ਫਸਲਾਂ ਤੇ ਨਸਲਾਂ ਬਚਾਈਆਂ ਜਾ ਸਕਣ। ਤੇ ਅੱਗੇ ਜਦੋਂ ਅੰਨੀ ਬੋਲੀ ਸਰਕਾਰ ਹੋਵੇ, ਅੱਥਰੂ ਗੈਸ ਦੇ ਗੋਲੇ ਤਾਂ ਸੁੱਟੇ ਜਾਂਦੇ ਆ, ਪਰ ਦੋਸਤੀ ਦਾ ਹੱਥ ਵਧਾ ਕੇ ਗੱਲਬਾਤ ਕਰਨ ਲਈ ਕੋਈ ਤਿਆਰ ਨਹੀਂ। ਕਿਸਾਨਾਂ ਨੂੰ ਕੱਲ ਕੋਈ ਸੁਨੇਹੇ ਆਏ ਹੋਣਗੇ ਤਾਂ ਕਿਸਾਨ ਦੱਸ ਸਕਦੇ ਆ ਕਿ ਜੀ ਗੱਲਬਾਤ ਹੋ ਸਕਦੀ ਹੈ। ਤੁਸੀਂ ਜਦੋਂ ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਅੱਜ ਨਾ ਕਰਿਆ ਜਾਵੇ ਦਿੱਲੀ ਨੂੰ ਜਾਣ ਦੇ ਲਈ, ਕਿਸਾਨਾਂ ਨੇ ਗੱਲ ਮੰਨ ਲਈ। ਕਿਸਾਨ ਤਾਂ ਹਮੇਸ਼ਾ ਚਾਹੁੰਦੇ ਆ ਕਿ ਗੱਲਬਾਤ ਰਾਹੀਂ ਮਸਲੇ ਦਾ ਹੱਲ ਕੀਤਾ ਜਾਏ, ਪਰ ਆਪਾਂ ਜਦੋਂ ਹੁਣ ਗੱਲ ਕਰ ਰਹੇ ਹਾਂ, ਤਕਰੀਬਨ ਸਾਰਾ ਦਿਨ ਨਿਕਲ ਗਿਆ, ਜਗਜੀਤ ਸਿੰਘ ਡੱਲੇਵਾਲ ਦੇ ਹੰਝੂਆਂ ਦੀ ਗੱਲ ਤਾਂ ਆਪਾਂ ਕਰ ਰਹੇ ਹਾਂ, ਪਰ ਸਰਕਾਰ ਦੀ ਗੱਲਬਾਤ ਦਾ ਕੋਈ ਹੰਗਾਰਾ ਨਾ ਆਪਣੇ ਕੋਲੇ ਹੈ ਤੇ ਨਾ ਕਿਸਾਨਾਂ ਕੋਲੇ ਹੈ।
ਜੀ
ਇਹੋ ਜਿਹੀ ਸਥਿਤੀ ਕਿਸ ਕਦਰ ਜਾਣੀ ਕਿਸਾਨਾਂ ਨੂੰ ਇਸ ਤਰ੍ਹਾਂ ਇੱਕ ਵਿਰੋਧੀ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਆਪਾਂ ਕਹਿ ਸਕਦੇ ਕਿ ਜਿਹਨਾਂ ਲੋਕਾਂ ਨੇ ਸੱਤਾ ਹਥਿਆਉਣੀ ਹੋਵੇ, ਕਾਂਗਰਸ ਨਾਲ ਮਤਭੇਦ ਹੋ ਸਕਦੇ ਆ, ਆਪ ਨਾਲ ਮਤਭੇਦ ਹੋ ਸਕਦੇ ਆ, ਹੋਰਾਂ ਪਾਰਟੀਆਂ ਨਾਲ ਹੋ ਸਕਦੇ ਆ।
ਜੀ
ਕਿਸਾਨ ਤਾਂ ਆਪਣੀਆਂ ਫਸਲਾਂ ਦੀ ਲੜਾਈ ਲੜ ਰਿਹਾ, ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਿਹਾ। ਉਹਦੇ ਪ੍ਰਤੀ ਜਿਹੜੀ ਇਸ ਤਰ੍ਹਾਂ ਦੀ ਨਫ਼ਰਤ ਜਾਂ ਇਸ ਤਰ੍ਹਾਂ ਦਾ ਵਖਰੇਵਾਂ, ਇਹ ਮੀਡੀਆ ਦੇ ਅੰਦਰ, ਸਮਾਜ ਦੇ ਵੱਖ-ਵੱਖ ਵਰਗਾਂ ਦੇ ਅੰਦਰ, ਸਮਾਜ ਤੋਂ ਸਮਝ ਤੋਂ ਬਾਹਰ ਹੈ। ਖਾਸ ਤੌਰ ਤੇ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਉਹ ਪਾਰਲੀਮੈਂਟ ਦੇ ਵਿੱਚ ਇਹ ਗੱਲ ਕਹਿ ਰਹੇ ਹੈ ਕਿ ਅਸੀਂ ਕਿਸਾਨਾਂ ਦੀਆਂ ਮੰਗਾਂ ਗੱਲਾਂ ਸੁਣਨ ਦੇ ਲਈ ਤਿਆਰ ਹਾਂ, ਐਮਐਸਪੀ ਦੇ ਮੁੱਦੇ ਤੇ ਗੱਲਬਾਤ ਕਰਨ ਲਈ ਤਿਆਰ ਹਾਂ।
ਹੂੰ
ਜੇ ਫਿਰ ਇਹ ਪੋਜ਼ਿਟਿਵ ਅਪਰੋਚ ਹੈ ਤਾਂ ਫਿਰ ਗੱਲਬਾਤ ਦਾ ਸੱਦਾ ਕਿਉਂ ਨਹੀਂ ਦਿੱਤਾ ਜਾਂਦਾ? ਸੋ ਬਹੁਤ ਹੀ ਜਿਹੜੀ ਹੈਗੀ ਆ ਅਣਹੋਣੀ ਮੰਦਭਾਗੀ ਸਥਿਤੀ ਬਣੀ ਵੀ ਹੈ। ਕਿਸਾਨ ਕਹਿੰਦੇ ਕਿ ਸਾਨੂੰ ਸਾਡੇ ਤੇ ਤਸ਼ੱਦਦ ਹੋਵੇ, ਜਿੰਨਾ ਮਰਜ਼ੀ ਸਾਨੂੰ ਰੋਕਿਆ ਜਾਵੇ, ਗੈਸ ਦੇ ਗੋਲੇ ਆਉਣ ਜਾਂ ਹੋਰ ਤਸ਼ੱਦਦ ਹੋਵੇ, ਪਰ ਅਸੀਂ ਆਪਣੀ ਲੜਾਈ ਲੜਦੇ ਰਹਾਂਗੇ। ਡੱਲੇਵਾਲ ਦਾ ਤੁਸੀਂ ਜਿਹਦਾ ਜ਼ਿਕਰ ਕੀਤਾ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਅਗਰ ਮੈਨੂੰ ਕੁਝ ਵਾਪਰ ਜਾਂਦਾ, ਭਾਣਾ ਕੁਝ ਹੋ ਜਾਂਦਾ ਹੈ, ਕਹਿੰਦੇ ਮੈਂ ਤਾਂ ਨਹੀਂ ਰਹਾਂਗਾ, ਪਰ ਮੇਰੇ ਤੋਂ ਬਾਅਦ 'ਚ ਮੈਂ ਉਮੀਦ ਕਰਦਾ ਕਿ ਅੰਦੋਲਨ ਇਸੇ ਤਰੀਕੇ ਨਾਲ ਚੱਲਦਾ ਰਹੇਗਾ, ਮੇਰਾ ਅੰਦੋਲਨ ਨਹੀਂ ਡੋਲਣਾ ਚਾਹੀਦਾ। ਜਾਣੀ ਉਸ ਨੇਤਾ ਨੂੰ ਆਪਣੀ ਜਾਨ ਦਾ, ਆਪਣੇ ਪ੍ਰਾਣ ਦਾ ਫਿਕਰ ਨਹੀਂ ਹੈ, ਉਸ ਨੂੰ ਫਿਕਰ ਤਾਂ ਅੰਦੋਲਨ ਦਾ ਫਿਕਰ ਹੈ। ਜੇ ਫਿਕਰ ਨਹੀਂ ਹੈ ਤਾਂ ਸਾਡੇ ਦੇਸ਼ ਦੀਆਂ ਸਰਕਾਰਾਂ ਨੂੰ ਨਹੀਂ ਹੈ, ਜਿਹੜੀਆਂ ਸਰਕਾਰਾਂ ਲਗਾਤਾਰ ਕਹਿੰਦੀਆਂ ਨਹੀਂ ਥੱਕਦੀਆਂ। ਦੇਖੋ ਕਿਆ ਅਜੀਬ ਇਤਫਾਕ ਹੈ, ਤੇ ਹਰਿਆਣਾ ਸਰਕਾਰ ਹੋਵੇ, ਕੇਂਦਰ ਸਰਕਾਰ ਹੋਵੇ, ਐਮਐਸਪੀ ਦੇ ਮੁੱਦੇ ਦਾ ਜਦੋਂ ਵੀ ਜ਼ਿਕਰ ਆਏਗਾ, ਹਰ ਵਾਰ ਇਹ ਕਿਹਾ ਜਾਏਗਾ ਜੀ ਕਣਕ, ਝੋਨਾ, ਫਲਾਂ ਫਲਾਂ ਫਸਲ ਦੀ ਐਮਐਸਪੀ ਵਧਾਈ ਗਈ ਹੈ।
ਜੀ
ਜੇ ਵਧਾ ਕੇ ਖਰੀਦ ਰਹੇ ਹੋ ਤਾਂ ਫਿਰ ਕੀ ਤਕਲੀਫ ਹੈ? ਐਮਐਸਪੀ ਤੇ ਗਰੰਟੀ ਕਿਉਂ ਨਹੀਂ ਦਿੱਤੀ ਜਾ ਸਕਦੀ? ਸੋ ਕਿਸਾਨਾਂ ਦੀ ਵੱਡੀ ਲੜਾਈ ਹੈ ਕੱਲ ਫੇਰ ਸਾਹਮਣੇ। ਜੇ ਅੱਜ ਗੱਲਬਾਤ ਦਾ ਸੱਦਾ ਨਹੀਂ ਆਇਆ, ਕੱਲ ਫੇਰ ਇਸ ਤਰੀਕੇ ਨਾਲ ਲੜਾਈ।
ਹੂੰ
ਕਿਹੋ ਜਿਹਾ ਮਾਹੌਲ ਬਾਰਡਰ ਤੇ ਬਣਿਆ ਹੋਏਗਾ, ਇੱਕ ਪਾਸੇ ਹਰਿਆਣਾ, ਇੱਕ ਪਾਸੇ ਪੰਜਾਬ, ਜਿੱਦਾਂ ਹੈ, ਤੇ ਵਿਚਕਾਰ ਕੌਣ ਹੈ? ਕਿਸਾਨ।
ਕਿਸਾਨ ਵੀ, ਹਰਿਆਣਾ ਦੇ ਕਿਸਾਨਾਂ ਦੀ ਵੀ ਹਮਦਰਦੀ ਹੈ, ਪੰਜਾਬ ਦੇ ਕਿਸਾਨ ਤਾਂ ਲੜਾਈ ਲੜ ਹੀ ਰਹੇ ਹੈ। ਔਰ ਪੰਜਾਬ ਦੇ ਕਿਸਾਨ ਇਹ ਵੀ ਕਹਿ ਰਹੇ ਕਿ ਅਸੀਂ ਆਪਣੇ ਲਈ ਲੜਾਈ ਨਹੀਂ ਲੜ ਰਹੇ, ਅਸੀਂ ਪੂਰੇ ਦੇਸ਼ ਦੀ ਕਿਸਾਨੀ ਲਈ ਲੜਾਈ ਲੜ ਰਹੇ ਹਾਂ।
ਜੀ ਹੂੰ
ਇਹ ਦੇਸ਼ ਦੇ ਬਹੁਤ ਵੱਡੇ ਦਾਅਵੇ ਕੀਤੇ ਜਾਂਦੇ ਆ, ਦੁਨੀਆ 'ਚ ਕਿਹਾ ਜਾਂਦਾ ਕਿ ਭਾਰਤ ਦਾ ਕੱਦ ਬਹੁਤ ਉੱਚਾ ਹੈ, ਪਰ ਕਿਸਾਨੀ ਕਿਸ ਕਦਰ ਸੜਕਾਂ ਤੇ ਰੁਲ ਰਹੀ ਹੈ, ਇਹਦਾ ਦਾਅਵਾ ਵੀ ਕਿਸੇ ਨੂੰ ਹੋਣਾ ਚਾਹੀਦਾ ਨਾ ਕਿ ਅਸੀਂ ਲਾਵਾਂਗੇ ਕਿਸਾਨੀ ਨੂੰ ਆਪਣੇ ਹਿੱਕ ਨਾਲ, ਆਪਣੇ ਦਿਲ ਨਾਲ, ਅਸੀਂ ਸੁਣਾਂਗੇ ਉਹਨਾਂ ਦੀ ਗੱਲ, ਉਹਨਾਂ ਦੇ ਮਸਲੇ ਹੱਲ ਕਰਾਂਗੇ।
ਜੀ ਜੀ
ਆਖਰ ਗੱਲ ਕੀ ਹੈ? ਗੱਲ ਤਾਂ ਇੰਨੀ ਹੈ ਕਿ ਕਿਸਾਨ ਆਪਣੀ ਐਮਐਸਪੀ ਦੀ ਗਰੰਟੀ ਚਾਹੁੰਦਾ, ਫਸਲਾਂ ਦੀ ਗਰੰਟੀ ਚਾਹੁੰਦਾ, ਘੱਟੋ ਘੱਟ ਇੰਨੀ ਕੀਮਤ ਤੇ ਤਾਂ ਮੇਰੀ ਫਸਲ ਖਰੀਦੀ ਜਾਏ।
ਹੂੰ
700 ਕਿਸਾਨ ਸ਼ਹਾਦਤ ਦੇ ਗਿਆ ਪਹਿਲਾਂ ਦਿੱਲੀ ਮੋਰਚੇ ਤੇ, ਸ਼ੰਭੂ ਤੇ ਹੁਣ ਖਨੌਰੀ ਬਾਰਡਰ ਦਾ ਜਿਹੜਾ ਮੋਰਚਾ, ਕੱਲ੍ਹ ਕਈ ਕਿਸਾਨ ਜ਼ਖਮੀ ਹੋਏ ਆ, ਮਰਨ ਵਰਤ ਤੇ ਬੈਠੇ ਆ, 35-40 ਕਿਸਾਨ ਪਹਿਲਾਂ ਸ਼ਹਾਦਤ ਦੇ ਚੁੱਕੇ ਆ। ਆਖਰ ਅਸੀਂ ਆਪਣੇ ਦੇਸ਼ ਦੇ ਅੰਨਦਾਤਾ ਦੀ ਹੂਤੀ ਕਿਸ ਲਈ ਲੈ ਰਹੇ ਹਾਂ? ਇਹਦਾ ਜਵਾਬ ਸਮੇਂ ਦੀ ਸਰਕਾਰਾਂ ਨੂੰ ਦੇਣਾ ਪਏਗਾ, ਨਹੀਂ ਤਾਂ ਇਤਿਹਾਸ ਕਦੇ ਪੁੱਛੇਗਾ ਜ਼ਰੂਰ ਕਿ ਇਤਿਹਾਸ ਵਿੱਚ ਇਹੋ ਜਿਹੇ ਮੌਕੇ ਵੀ ਆਏ ਜਦੋਂ ਦੇਸ਼ ਕਿਸਾਨ ਆਪਣੀਆਂ ਮੰਗਾਂ ਲਈ ਲੜਦੇ ਰਹੇ ਔਰ ਦੇਸ਼ ਦੀ ਸਰਕਾਰ ਜਿਹੜੀ ਹੈਗੀ ਹੈ ਟਸ ਤੋਂ ਮਸ ਨਹੀਂ ਹੋਈ।
ਜੀ
ਜੀ ਭਰਾ।
ਜੀ ਸੋ ਸਾਹਿਬ, ਅੱਜ ਰੁਲਦੂ ਸਿੰਘ ਮਾਨਸਾ ਨੇ ਜੋ ਕਿਸਾਨ ਲੀਡਰ, ਉਹਨਾਂ ਦੇ ਨਾਲ ਅਸੀਂ ਫੋਨ ਤੇ ਰਾਬਤਾ ਕੀਤਾ ਸੀ। ਉਸ ਰਾਬਤੇ ਦੇ ਵਿੱਚ ਉਹਨਾਂ ਨੇ ਇੱਕੋ ਗੱਲ ਕਹੀ, ਕਹਿੰਦੇ ਕਿ ਵਰਤਾਰਾ ਜੋ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਉਹ ਬਿਲਕੁਲ ਗਲਤ ਹੈ। ਕਹਿੰਦੇ ਪਰ ਇਹਨਾਂ ਨੂੰ ਵਾਪਸ ਆ ਜਾਣਾ ਚਾਹੀਦਾ, ਜੇ ਚਾਹੁੰਦੇ ਨੇ ਕਿ ਸਾਰੇ ਇਕੱਠੇ ਹੋ ਕੇ ਤੁਰੀਏ ਤਾਂ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਵਾਪਸ ਆ ਜਾਣ, ਅੰਦੋਲਨ ਲੈ ਕੇ ਬੈਠ ਕੇ ਸਲਾਹ ਮਸ਼ਵਰਾ ਕਰਾਂਗੇ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਇੱਕ ਪਲਾਨ ਬਣੇਗਾ, ਫਿਰ ਦੁਬਾਰਾ ਤੁਰਾਂਗੇ। ਸੋ ਕਿਵੇਂ ਦੇਖਦੇ ਹੋ ਕਿ ਹੁਣ ਉੱਥੋਂ ਵਾਪਸ ਮੁੜਨ ਦੀ ਸਲਾਹ ਦਿੱਤੀ ਜਾ ਰਹੀ ਹੈ ਦੂਸਰੇ ਨਾਲ ਦੇ ਲੀਡਰਾਂ ਵੱਲੋਂ? ਜੀ
ਦੇਖੋ, ਵਾਪਸ ਤਾਂ ਮੁੜਨਗੇ, ਇਹਨਾਂ ਦਾ ਆਪਣਾ ਜਾਤੀਗਤ ਜਿਹੜਾ ਹੈਗਾ ਫੈਸਲਾ ਜਾਂ ਰਾਏ ਹੋ ਸਕਦੀ ਹੈ। ਨਾ ਹੀ ਆਪਾਂ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਦੇ ਕਮੈਂਟ ਸੁਣੇ ਇਸ ਮਾਮਲੇ ਤੇ ਕੀ ਕਹਿੰਦੇ ਆ, ਪਰ ਬੀਇੰਗ ਏ ਜਰਨਲਿਸਟ ਮੇਰਾ ਅੰਦਾਜ਼ਾ ਹੈ ਕਿ ਇਸ ਤਰ੍ਹਾਂ ਜਦੋਂ ਲੜਾਈ ਦੇ ਲੋਕ ਕੁੱਦੇ ਹੁੰਦੇ ਤਾਂ ਵਾਪਸ ਤਾਂ ਨਹੀਂ ਮੁੜਦੇ।
ਜੀ
ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਜਿਹੜੇ ਕਰ ਰਿਹਾ ਉਹਨਾਂ ਆਗੂਆਂ ਨੂੰ ਸੱਦਾ ਦੇਣਾ ਚਾਹੀਦਾ, ਬਾਕੀ ਲੀਡਰਸ਼ਿਪ ਨੂੰ ਵੀ, ਬਾਕੀ ਜਥੇਬੰਦੀਆਂ ਨੂੰ ਵੀ। ਹੁਣ ਸੰਯੁਕਤ ਕਿਸਾਨ ਮੋਰਚਾ ਜਿਹੜਾ ਲੜਾਈ ਲੜ ਰਿਹਾ, ਜਿਹੜਾ ਕਹਿ ਰਿਹਾ ਕਿ ਅਸੀਂ ਗੈਰ ਰਾਜਸੀ ਹੈ, ਇੱਕ ਸੰਯੁਕਤ ਕਿਸਾਨ ਮੋਰਚਾ ਦੀ 32, 34, 35 ਜਥੇਬੰਦੀਆਂ ਹੋਰ ਵੀ ਹੈ।
ਹੂੰ
ਲੜਾਈ ਤਾਂ ਹੁਣ ਦੇਸ਼ ਦੀਆਂ ਸਰਕਾਰਾਂ ਦੇ ਨਾਲ ਆ, ਹੁਕਮਰਾਨਾਂ ਦੇ ਨਾਲ ਹੈ। ਆਪਸ ਵਿੱਚ ਕਿਸਾਨ ਜਥੇਬੰਦੀ ਦੀ, ਮੈਂ ਇੱਕ ਜਥੇਬੰਦੀ ਦੀ ਗੱਲ ਨਹੀਂ ਕਰ ਰਿਹਾ, ਚਾਹੇ ਮੋਰਚਾ ਲੜ ਰਹੇ ਆ ਚਾਹੇ ਮੋਰਚੇ ਤੋਂ ਬਾਹਰ ਬੈਠੇ ਆ, ਆਪਣੀ ਹਉਮੈ ਛੱਡ ਕੇ ਕਿਸਾਨ ਮੁੱਦਿਆਂ ਤੇ ਇਕੱਠੇ ਹੋਣ ਦੀ ਜ਼ਰੂਰਤ ਹੈ।
ਜੀ ਹੂੰ
ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਜੇ ਕਿਸਾਨ ਜਥੇਬੰਦੀਆਂ ਇਕੱਠੇ ਹੋ ਗਈਆਂ ਤਾਂ ਜੋ ਦਿੱਲੀ 'ਚ ਅੱਗੇ ਇਹਨਾਂ ਨੇ ਮੋਰਚੇ ਨੂੰ ਹੁਲਾਰਾ ਦਿੱਤਾ ਸੀ, ਉਹੀ ਹੁਲਾਰਾ ਫੇਰ ਮਿਲੇਗਾ।
ਜੀ
ਜੇ ਇਕੱਲੇ ਇਕੱਲੇ ਲੜਨਗੇ, ਲੜਾਈ ਤਾਂ ਲੜਦੇ ਰਹਿਣਗੇ, ਪਰ ਲੜਾਈ ਉਨੀ, ਕਿਉਂਕਿ ਜਿਹੜੀ ਤਾਕਤ ਤੇ ਦਮ ਹੈ ਉਹ ਕੱਲਿਆਂ ਕੱਲਿਆਂ ਚੋਂ ਦਮ ਜਿਹੜਾ ਹੋ ਨਹੀਂ ਸਕਦਾ। ਸੋ ਕਿਸੇ ਵੀ ਕਿਸਾਨ ਆਗੂ ਦਾ ਇਹ ਕਹਿਣਾ ਕਿ ਵਾਪਸ ਆ ਜਾਓ, ਵਾਪਸ ਆਉਣ ਦੀ ਗੱਲ ਤਾਂ ਬਹੁਤ ਵੱਡੀ ਗੱਲ ਹੈ, ਪਰ ਇਹ ਗੱਲ ਜ਼ਰੂਰ ਹੈ ਕਿ ਜਿਹੜੇ ਲੜ ਰਹੇ ਆ ਉਹਨਾਂ ਦਿਲ ਕਰਕੇ ਕਹਿਣਾ ਮਾਰਨੀ ਚਾਹੀਦੀ ਹੈ, ਕਿਉਂਕਿ ਲੋੜ ਹੈ ਇਸ ਗੱਲ ਦੀ। ਜੇ ਅਸੀਂ ਸਰਕਾਰਾਂ ਨਾਲ ਲੜ ਰਹੇ ਹਾਂ, ਆਪਣਾ ਭਾਈਚਾਰਾ, ਆਪਣੇ ਲੋਕ ਹੈ, ਆਪਣੀਆਂ ਕਿਸਾਨ ਜਥੇਬੰਦੀਆਂ ਜਿਹੜੇ ਇਕੱਠੇ ਹੋ ਕੇ ਲੜਦੇ ਰਹੇ ਹੋ, ਹਉਮੈ ਨਹੀਂ ਹੋਣੀ ਚਾਹੀਦੀ ਇਸ ਮਾਮਲੇ 'ਚ, ਚਾਹੇ ਜਥੇਬੰਦੀ ਹੈ।
ਜੀ ਜੀ
ਹੁਣ ਮੌਕਾ ਆ ਗਿਆ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਜੇ ਸਰਕਾਰ ਤੋਂ ਕੁਝ ਗੱਲ ਲੈਣੀ ਹੈ।
ਜੀ ਜੀ
ਇੱਕ ਦੂਜੀ ਗੱਲ ਪਹਿਲੂ ਇਹ ਵੀ ਹੈ, ਜਿੱਦਾਂ ਰਵਨੀਤ ਬਿੱਟੂ ਨੇ ਇੱਕ ਗੱਲ ਇੱਕ ਦਿਨ ਪਹਿਲਾਂ ਕਹੀ ਵੀ ਹੈ ਕਿ ਜੀ ਗੱਲ ਕੀਤੀ ਜਾਵੇ ਤਾਂ ਕਿਹੜੀ ਜਥੇਬੰਦੀ ਨਾਲ ਕੀਤੀ ਜਾਵੇ, ਚਾਹੇ ਹਾਲਾਂਕਿ ਉਹਦਾ ਬਿਆਨ ਬਹਾਨੇ ਵਾਲਾ ਵੀ ਹੋ ਸਕਦਾ ਕਿ ਕਿਸਾਨਾਂ ਦੀ ਗੱਲ ਨਾ ਸੁਣੋ ਤੇ ਇਹ ਗੱਲ ਠੇਲ ਦਿਓ ਕਿ ਕਿਹਦੇ ਨਾਲ ਗੱਲ ਕਰੀਏ ਜੀ, ਪਰ ਇੱਕ ਗੱਲ ਤਾਂ ਉਹਦੇ ਚੋਂ ਨਿਕਲਦੀ ਹੈ ਨਾ, ਜੇ ਕਿਸਾਨ ਇਕੱਠੇ ਹੋ ਕੇ ਤੁਰਨਗੇ ਤਾਂ ਅੱਗੇ ਸਰਕਾਰ ਕੋਲ ਇਹ ਵੀ ਕੁਝ ਕਹਿਣ ਨੂੰ ਨਹੀਂ ਹੋਏਗਾ ਕਿ ਅਸੀਂ ਕਿਹਦੇ ਨਾਲ ਗੱਲ ਕਰੀਏ।
ਹੂੰ
ਸੋ ਏਕਤਾ ਵੀ ਉਨੀ ਲਾਜ਼ਮੀ ਹੈ, ਪਰ ਸਰਕਾਰ ਲਈ ਵੀ ਉਨਾ ਹੀ ਜ਼ਰੂਰੀ ਹੈ ਕਿ ਦੀਵਾਰ ਤੇ ਲਿਖਿਆ ਪੜ੍ਹਨਾ ਚਾਹੀਦਾ, ਕਿਸਾਨੀ ਨੂੰ ਧੱਕ ਕੇ ਕਿੱਥੋਂ ਤੱਕ ਪਿੱਛੇ ਲੈ ਕੇ ਆਉਂਗੇ।
ਜੀ ਜੀ ਜੀ
ਜੀ
ਜੀ। ਸੋ ਸਭ ਅੱਗੇ ਤੁਸੀਂ ਗੱਲ ਰਵਨੀਤ ਬਿੱਟੂ ਉਹਨਾਂ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਸੋ ਇੱਕ ਬਿਆਨ ਦਿੱਤਾ ਗਿਆ ਉਹਨਾਂ ਦੇ ਵੱਲੋਂ, ਕਹਿੰਦੇ ਕਿ ਨਾਰਾਇਣ ਚੌੜਾ ਜਿਸ ਨੇ ਸੁਖਬੀਰ ਬਾਦਲ ਤੇ ਹਮਲੇ ਦੀ ਕੋਸ਼ਿਸ਼ ਕੀਤੀ, ਕਹਿੰਦੇ ਉਹਦੀਆਂ ਫੋਟੋਆਂ ਬਣਵਾਓ ਤੇ ਅਕਾਲੀ ਦਲ ਆਪਣੇ ਦਫ਼ਤਰਾਂ 'ਚ ਲਗਵਾ ਲੇ, ਮਿਊਜ਼ੀਅਮ 'ਚ ਲਗਾਈਆਂ ਜਾਣ ਤੇ ਇੱਕ ਵਧੀਆ ਤਰੀਕੇ ਦੇ ਨਾਲ ਉਸ ਨੂੰ ਪੋਰਟਰੇ ਕੀਤਾ ਜਾਣਾ ਚਾਹੀਦਾ ਹੈ। ਇਹ ਕਹਿਣਾ ਹੈ ਰਵਨੀਤ ਬਿੱਟੂ ਹੁਣਾਂ ਦਾ। ਸੋ ਉਹਦੇ ਤੇ ਬਰਾਬਰ ਦੇ ਨਾਲ ਆ ਗਏ ਕਮੈਂਟ ਵੀ ਆ ਗਏ, ਅਕਾਲੀ ਦਲ ਵੀ ਕਾਫੀ ਕੁਝ ਹੈ ਜਿਹੜਾ ਰਵਨੀਤ ਬਿੱਟੂ ਨੂੰ ਬੋਲਿਆ। ਸੋ ਸਨਮਾਨ ਦਿਵਾਉਣਾ ਚਾਹੁੰਦੇ ਨੇ ਰਵਨੀਤ ਬਿੱਟੂ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਰਵਨੀਤ ਬਿੱਟੂ ਨੇ ਇੱਕ ਤਰ੍ਹਾਂ ਦਾ ਕਟਾਕਸ਼ ਜਾਂ ਵਿਅੰਗ ਕਸਿਆ ਅਕਾਲੀ ਦਲ ਦੇ ਉੱਤੇ, ਕਿਉਂਕਿ ਆਪਾਂ ਜਾਣਦੇ ਹਾਂ ਰਵਨੀਤ ਬਿੱਟੂ ਦੇ ਦਾਦਾ ਜੀ ਸਾਹਿਬ ਬੇਅੰਤ ਸਿੰਘ ਜਦੋਂ ਕਤਲ ਹੋਇਆ ਸੀ ਤਾਂ ਉਸ ਕਤਲ ਨਾਲ ਜੇਲ੍ਹਾਂ 'ਚ ਬੈਠੇ ਆ, ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ।
ਜੀ
ਜਿਹੜੇ ਆਗੂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਅਕਾਲੀ ਦਲ ਜਾਂ ਪੰਥਕ ਲੀਡਰਸ਼ਿਪ ਮੰਗ ਕਰ ਰਹੀ ਕਿ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਭੁਗਤ ਲਈਆਂ ਉਹਨਾਂ ਨੂੰ ਤਾਂ ਰਿਹਾ ਕੀਤਾ ਜਾਣਾ ਚਾਹੀਦਾ।
ਹੂੰ
ਰਵਨੀਤ ਬਿੱਟੂ ਨੂੰ ਕਿਤੇ ਚੀਜ਼ ਜਾਂ ਟਾਸਕ ਇਹ ਵੀ ਹੈ ਕਿ ਉਹਨਾਂ ਦੀ ਰਿਹਾਈ ਦੀ ਗੱਲ ਕਿਉਂ ਕੀਤੀ ਜਾ ਰਹੀ ਹੈ। ਸੋ ਉਹਨਾਂ ਨੇ ਗੱਲ ਦੀ, ਪਰ ਜੇ ਕਿਸੇ ਦੇ ਖਿਲਾਫ ਕੋਈ ਗੱਲ ਕਰਨੀ ਹੁੰਦੀ ਹੈ, ਦੇਖੋ ਤੌਰ ਤੇ ਵੀ ਹੁੰਦਾ, ਜੇ ਹਾਲਾਂਕਿ ਜਾਂਚ ਦਾ ਮਾਮਲਾ ਹੈ, ਚੌੜਾ ਤੇ ਕਿਵੇਂ ਹਮਲਾ ਹੋਇਆ, ਕਿੱਦਾਂ ਕੀਤਾ, ਕਿਸ ਤਰ੍ਹਾਂ ਦੀ ਸਾਰੀ ਸਥਿਤੀ ਹੈ, ਉਹ ਤਾਂ ਜਾਂਚ ਤੋਂ ਬਾਅਦ ਸਾਹਮਣੇ ਆਏਗਾ।
ਹੂੰ
ਪਰ ਸੁਖਬੀਰ ਬਾਦਲ ਤੇ ਜਿਹੜਾ ਹਮਲਾ ਹੋਇਆ ਉਹਨੂੰ ਇਸ ਤਰੀਕੇ ਨਾਲ ਕਹਿਣਾ ਕਿ ਤੁਸੀਂ ਜੀ ਸਨਮਾਨਿਤ ਕਰੇ ਅਕਾਲੀ ਦਲ, ਸ਼ਾਇਦ ਇੱਕ ਜਿਹੜਾ ਕੇਂਦਰ 'ਚ ਸੱਤਾ 'ਚ ਜ਼ਿੰਮੇਵਾਰ ਮੰਤਰੀ ਹੋਵੇ, ਨਾਮ ਹੋਵੇ ਜਿਸ ਦਾ, ਉਸ ਨੂੰ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਬਿਆਨ ਦੇਣਾ ਜਿਹੜਾ ਹੈਗਾ ਕਿਸੇ ਤਰੀਕੇ ਨਾਲ ਵੀ ਉਸ ਪ੍ਰਸਥਿਤੀਆਂ ਦੇ ਮੁਤਾਬਕ ਨਹੀਂ ਹੈ ਜਿਹੜੀਆਂ ਪ੍ਰਸਥਿਤੀਆਂ ਦੇ ਵਿੱਚ ਜੋ ਪੰਜਾਬ 'ਚ ਇਸ ਵੇਲੇ ਹਾਲਾਤ ਬਣੇ ਹੋਏ ਆ। ਆਪਾਂ ਸਾਰੇ ਜਾਣਦੇ ਹਾਂ, ਰਵਨੀਤ ਬਿੱਟੂ ਲਗਾਤਾਰ ਇਹ ਗੱਲ ਕਹਿੰਦੇ ਰਹੇ ਆ ਕਿ ਜੋ ਬੰਦੀ ਸਿੰਘ ਆ ਉਹਨਾਂ ਨੇ ਆਪਣੇ ਸਮੇਂ ਜੋ ਕੁਝ ਕੀਤਾ, ਕਿਸ ਤਰ੍ਹਾਂ ਉਹਨਾਂ ਦੀ ਰਿਹਾਈ ਹੋ ਸਕਦੀ ਹੈ, ਉਹ ਵਿਰੋਧ ਵੀ ਕਰਦੇ ਰਹੇ ਆ। ਪਰ ਕਰਦੇ ਨਰਾਇਣ ਸਿੰਘ ਚੌੜਾ ਦਾ ਇਸ ਕਰਕੇ ਕਹਿ ਰਹੇ, ਕਹਿੰਦੇ ਕਿਉਂਕਿ ਅਕਾਲੀ ਦਲ ਕਹਿੰਦਾ ਰਿਹਾ ਕਿ ਜੀ ਬੰਦੀ ਸਿੰਘਾਂ ਦੀ ਰਿਹਾਈ ਕਰੋ, ਕਹਿੰਦੇ ਹੁਣ ਇਹ ਵੀ ਤਾਂ ਬੰਦੀ ਸਿੰਘ ਹੈ। ਪਰ ਉਹਨਾਂ ਨੇ ਜਿਸ ਤਰੀਕੇ ਨਾਲ ਗੱਲ ਨੂੰ ਪੇਸ਼ ਕੀਤਾ ਨਾ ਕਿ ਤੁਸੀਂ ਜੀ ਉੱਥੇ ਅਜਾਇਬ ਘਰ 'ਚ ਉਹਦੀ ਤਸਵੀਰ ਲਾਓ, ਉੱਥੇ ਜਿਹੜੇ ਹੀਰੇ ਜਿਹੜੇ ਜਿਨ੍ਹਾਂ ਦੀਆਂ ਤਸਵੀਰਾਂ ਲੱਗੀਆਂ ਉਹਨਾਂ ਦੇ ਨਾਲ ਇਹਨਾਂ ਦੀ ਤਸਵੀਰ, ਜਾਣੀ ਸਾਰੇ ਉੱਥੇ ਵੱਡੇ ਵੱਡੇ ਕੱਦਾਵਰ ਸ਼ਹਾਦਤਾਂ ਵਾਲੇ ਆਗੂ ਹੋਣਗੇ ਜਿਨ੍ਹਾਂ ਦੀਆਂ ਤਸਵੀਰਾਂ ਲੱਗੀਆਂ ਹੈਗੀਆਂ, ਉਹਨਾਂ ਨੂੰ ਇਸ ਤਰ੍ਹਾਂ ਵਿਅੰਗ ਦੇ ਨਾਲ ਪੇਸ਼ ਕਰਨਾ, ਇਸ ਤਰ੍ਹਾਂ ਕਿਸੇ ਕੇਂਦਰੀ ਮੰਤਰੀ ਵੱਲੋਂ ਇੱਦਾਂ ਦਾ ਮਜ਼ਾਕ ਕਰਨਾ, ਇਹ ਕਿਸੇ ਤਰੀਕੇ ਨਾਲ ਵਾਜਬ ਨਹੀਂ ਠਹਿਰਾਇਆ ਜਾ ਸਕਦਾ। ਹਾਂ, ਅਕਾਲੀ ਦਲ ਨਾਲ ਉਹਨਾਂ ਦਾ ਰਾਜਨੀਤਿਕ ਟਕਰਾਅ ਹੈ। ਉਹ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਜਿਹੜਾ ਹੈਗਾ ਖਾੜਕੂਆਂ ਦੀ ਮਦਦ ਕਰਦੇ ਰਹੇ ਹੋ ਤੇ ਹੁਣ ਤੁਹਾਡੇ ਤੇ ਜੇ ਕਿਸੇ ਖਾੜਕੂ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਤੇ ਹੁਣ ਤੁਹਾਨੂੰ ਲੱਗਦਾ ਹੈ ਕਿ ਵੀ ਇਹ ਗੱਲ ਜਿਹੜੀ ਨਿਆਂ ਤੇ ਇਨਸਾਫ ਦੇ ਖਿਲਾਫ ਹੈ, ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਈ ਤਰ੍ਹਾਂ ਦਾ ਖਿਲਾਰਾ ਸੁਖਬੀਰ ਜਿਹੜਾ ਬਾਦਲ ਆ ਉਹਦੇ ਹਮਲੇ ਨੂੰ ਲੈ ਕੇ ਹੋਇਆ ਵਾ। ਇੱਕ ਪਾਸੇ ਤਾਂ ਇਹ ਵੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਇੱਕ ਵਫਦ ਜਿਹੜਾ ਹੈਗਾ ਸਿੰਘ ਸਾਹਿਬਾਨ ਨੂੰ ਮਿਲਿਆ।
ਜੀ
ਉਹਨਾਂ ਨੇ ਕਿਹਾ ਹੈ ਕਿ ਜੀ ਜਦੋਂ ਚੌੜਾ ਨੇ ਗੋਲੀ ਚਲਾਈ ਤਾਂ ਦਰਬਾਰ ਸਾਹਿਬ ਦੇ ਪਵਿੱਤਰ ਸਥਾਨ ਤੇ ਉਹ ਗੋਲੀ ਲੱਗੀ ਹੈ, ਇਸ ਕਰਕੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ।
ਬਹੁਤ ਹੀ ਸਿੱਖੀ ਸਿਧਾਂਤਾਂ ਦੇ ਖਿਲਾਫ ਜਾਂਦੀ ਹੈ ਗੱਲ। ਕੋਈ ਹੋਰ ਜਿਹੜੀ ਚੌੜਾ ਦੀ ਪੱਗ ਲਾਹੀ ਕਿਸੇ ਅਕਾਲੀ ਆਗੂ ਨੇ ਜਾਂ ਵਰਕਰ ਨੇ, ਉਹ ਵੀ ਦੇਖਿਆ ਜਾਏ। ਰਵਨੀਤ ਬਿੱਟੂ ਨੇ ਆਪਣੀ ਨਵੀਂ ਵੱਖਰੀ ਸੁਰ ਅਲਾਪਤੀ ਹੈ, ਉਹ ਕਹਿੰਦਾ ਜੀ ਅਕਾਲੀ ਦਲ ਇਸ ਦਾ ਸਨਮਾਨ ਕਰੇ।
ਜੀ।
ਸੋ ਸੁਖਬੀਰ ਬਾਦਲ ਦੇ ਉੱਤੇ ਹਮਲੇ ਨੂੰ ਲੈ ਕੇ ਕਈ ਤਰ੍ਹਾਂ ਦਾ ਵਿਵਾਦ ਜਿਹੜਾ ਹੈਗਾ ਛਿੜਿਆ ਹੋਇਆ।
ਹੂੰ
ਇਸ ਵਿਵਾਦ ਦੇ ਵਿੱਚ ਪੁਲਿਸ ਅਧਿਕਾਰੀ ਦੀ ਟਿੱਪਣੀ ਵੀ ਸ਼ਾਮਲ ਹੋ ਜਾਂਦੀ, ਜਿਸ ਨੇ ਸ਼ੁਰੂ 'ਚ ਇਹ ਗੱਲ ਆਖਤੀ ਸੀ ਜੀ ਅਸੀਂ ਪੜਤਾਲ ਜਾਂਚ ਕਰ ਰਹੇ ਹਾਂ, ਦੇਖ ਰਹੇ ਹਾਂ। ਇਹ ਵੀ ਕਿਹਾ ਜਾ ਰਿਹਾ ਵੀ ਕਿਤੇ ਕਹਿੰਦੇ ਇਹ ਹਮਦਰਦੀ ਸਿੰਪਥੀ ਲੈਣ ਲਈ ਤਾਂ ਨਹੀਂ ਸਾਰਾ ਕੁਝ ਹੋਇਆ। ਜੋ ਕੁਝ ਹੀ ਹੋਇਆ, ਇੱਕ ਸਾਫ਼ ਹੈ ਕਿ ਪੰਜਾਬ ਦੇ ਹਾਲਾਤ ਸੁਖਾਵੇਂ ਰਹਿਣੇ ਚਾਹੀਦੇ ਹੈ।
ਜੀ
ਕੋਈ ਵੀ ਫੋਰਸ ਹੈ ਜਿਹੜੀਆਂ ਹੈਗੀਆਂ ਪੰਜਾਬ 'ਚ, ਕਿਸੇ ਨੂੰ ਵੀ ਅਮਨ ਕਾਨੂੰਨ ਨੂੰ ਲਾਂਬੂ ਲਾਉਣ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ। ਪਰ ਇੱਕ ਗੱਲ ਜ਼ਰੂਰ ਹੈ ਕਿ ਰਾਜਸੀ ਰੋਟੀਆਂ ਇਹਨਾਂ ਮੁੱਦਿਆਂ ਤੇ ਸੇਕਣੀਆਂ ਆਖਰਕਾਰ ਜਿਹੜਾ ਹੈਗਾ ਫਿਰ ਪੰਜਾਬ ਲਈ ਮਹਿੰਗਾ ਸੌਦਾ ਤਾਂ ਹੈ ਹੀ ਹੈ, ਫਿਰ ਆਗੂਆਂ ਨੂੰ ਵੀ ਜਵਾਬਦੇਹ ਹੋਣਾ ਪਏਗਾ। ਜਿਹੜੇ ਆਗੂ ਰਵਨੀਤ ਬਿੱਟੂ ਹੋਣ, ਦੂਜੇ ਆਗੂ ਹੋਣ, ਇੱਦਾਂ ਦੇ ਮੁੱਦਿਆਂ ਤੇ ਜਦੋਂ ਰਾਜਨੀਤੀ ਕਰਦੇ ਆ, ਕਿਧਰੇ ਇਹ ਵੀ ਲੱਗਦਾ ਸਾਡੇ ਆਗੂ ਆਪਣੇ ਰਾਜਸੀ ਹਿੱਤਾਂ ਲਈ ਅੱਗ ਨਾਲ ਖੇਡਣ ਤੋਂ ਵੀ ਗੁਰੇਜ਼ ਨਹੀਂ ਕਰਦੇ।
ਹੂੰ ਜੀ।
ਚੌੜਾ ਨੇ ਕੀ ਕੀਤਾ ਕੀ ਨਹੀਂ ਕੀਤਾ ਪਤਾ ਹੈ, ਭਾਜਪਾ ਦੇ ਆਗੂ ਹੈ ਰਵਨੀਤ ਬਿੱਟੂ, ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਚੌੜਾ ਨਾਲ, ਪਰ ਜਿਸ ਕਦਰ ਉਹਨਾਂ ਨੇ ਖੁੱਲ੍ਹ ਕੇ ਉਹਨਾਂ ਦੀ ਪ੍ਰਸ਼ੰਸਾ ਕੀਤੀ ਹੈ, ਹਮਾਇਤ ਕੀਤੀ ਹੈ, ਜੇ ਵਿਅੰਗ 'ਚ ਕੀਤੀ ਹੈ। ਹੁਣ ਵਿਅੰਗ ਦੇ ਮਾਇਨੇ ਤਾਂ ਅਸੀਂ ਕੱਢ ਰਹੇ ਹਾਂ ਨਾ, ਰਵਨੀਤ ਬਿੱਟੂ ਨੇ ਨਹੀਂ ਕਿਹਾ ਕਿ ਮੈਂ ਵਿਅੰਗ 'ਚ ਕੀਤਾ। ਉਹਨੇ ਤਾਂ ਕਿਹਾ ਕਿ ਦੇਖੋ ਜੀ ਸਰਦੀ ਦੀ ਰੁੱਤ ਹੈ, ਹੁਣ ਬਜ਼ੁਰਗ ਆਦਮੀ ਹੈ, ਉਹਦੇ ਤੇ ਕੁੱਟ ਵੀ ਪੈ ਰਹੀ ਹੋਏਗੀ। ਇਹ ਵੀ ਕਿਹਾ ਕਿ ਬਿਕਰਮ ਮਜੀਠੀਆ ਜਿਹੜਾ ਹੈਗਾ ਅੱਗੇ ਰਾਜੋਆਣਾ ਦੀ ਮੁਲਾਕਾਤ ਕਰਿਆ, ਹੁਣ ਵੀ ਮੁਲਾਕਾਤ ਕਰਨ ਜਾਵੇ। ਇੱਦਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਤਾਂ ਅਸੀਂ ਮਾਇਨੇ ਵਿਅੰਗ ਦੇ ਪੋਲੀਟੀਕਲ ਪਾਰਟੀਆਂ ਦੇ ਜਿਹੜਾ ਹੈਗਾ ਜਰਨਲਿਸਟਾਂ ਵੱਲੋਂ ਕੱਢੇ ਜਾ ਰਹੇ, ਪਰ ਰਵਨੀਤ ਬਿੱਟੂ ਨੇ ਤਾਂ ਸਿੱਧੇ ਤੌਰ ਤੇ ਕਿਹਾ ਕਿ ਉਸ ਦਾ ਸਨਮਾਨ ਕਰਨਾ ਚਾਹੀਦਾ। ਹੁਣ ਭਾਜਪਾ ਦੀ ਲੀਡਰਸ਼ਿਪ ਨੂੰ ਵੀ ਇਸ ਮਾਮਲੇ ਤੇ ਜਵਾਬਦੇਹ ਹੋਣਾ ਪਏਗਾ।
ਜੀ
ਜੇ ਕੋਈ ਕਾਂਗਰਸ ਦਾ ਆਗੂ, ਕੋਈ ਆਪ ਦਾ ਆਗੂ ਇਹੋ ਜਿਹਾ ਕਮੈਂਟਸ ਕਰੇ ਤਾਂ ਮੈਨੂੰ ਲੱਗਦਾ ਕਿ ਹੁਣ ਬਹੁਤ ਸਾਰੇ ਬਿਆਨ ਆ ਜਾਣੇ ਸੀ ਭਾਜਪਾ ਆਗੂਆਂ ਦੇ ਵਿਰੋਧੀ ਗੱਲਾਂ ਕੀਤੀਆਂ ਜਾ ਰਹੀਆਂ, ਇੱਦਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਦੇਸ਼ ਧਰੋਹੀ ਗੱਲਾਂ ਕੀਤੀਆਂ ਜਾ ਰਹੀਆਂ।
ਬਿਲਕੁਲ। ਜੀ ਜੀ।
ਤੇ ਰਵਨੀਤ ਬਿੱਟੂ ਨੇ ਜੇ ਤਾਂ ਵਾਕਿਆ ਹੀ ਦੇਸ਼ ਦੇ ਹੱਕ 'ਚ ਗੱਲ ਕੀਤੀ ਹੈ, ਚੌੜਾ ਦੇ ਮਾਮਲੇ ਜੋ ਬਿਆਨ ਦਿੱਤਾ ਤੁਹਾਨੂੰ ਵੀ ਸਟੱਚ ਕਰਨਾ ਚਾਹੀਦਾ, ਕਿਉਂਕਿ ਰਵਨੀਤ ਬਿੱਟੂ ਦਾ ਬਿਆਨ ਕੋਈ ਵਿਅਕਤੀਗਤ ਬਿਆਨ ਨਹੀਂ, ਕੇਂਦਰ ਦੇ ਮੰਤਰੀ ਦਾ ਬਿਆਨ ਹੈ। ਜੇ ਵਾਕਈ ਉਹ ਸਮਝੇ ਕਿ ਚੌੜਾ ਨੇ ਆਪਣੀਆਂ ਭਾਵਨਾਵਾਂ ਮੁਤਾਬਕ ਗੱਲ ਕੀਤੀ ਹੈ, ਜੋ ਬਿੱਟੂ ਨੇ ਕਿਹਾ, ਕਹਿੰਦੇ ਦੇਖੋ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀਆਂ ਦੇ ਸਮੇਂ 'ਚ ਹੋਈ ਤੇ ਭਾਵਨਾਵਾਂ 'ਚ ਬਹਿ ਕੇ ਕਹਿੰਦੇ ਹੋ ਸਕਦਾ ਚੌੜਾ ਨੇ ਇਹ ਗੱਲ ਕੀਤੀ ਜਿਵੇਂ ਪਹਿਲਾਂ ਕਈ ਖਾੜਕੂ ਜਾਂ ਇੱਦਾਂ ਆਗੂ ਕਰਦੇ ਰਹੇ।
ਜੀ
ਜੇ ਭਾਵਨਾਵਾਂ 'ਚ ਬਹਿ ਕੇ ਉਹਨੂੰ ਜਸਟੀਫਾਈ ਕਰ ਰਿਹਾ ਤਾਂ ਫਿਰ ਭਾਜਪਾ ਨੂੰ ਅੱਗੇ ਆਉਣਾ ਚਾਹੀਦਾ ਕਿ ਜਿਹੜੇ ਬਾਕੀ ਜਿਹੜੇ ਇਸ ਵੇਲੇ ਜੇਲ੍ਹਾਂ 'ਚ ਬੈਠੇ ਆ ਬੰਦੀ ਸਿੰਘ, ਉਹਨਾਂ ਦੀ ਰਿਹਾਈ ਲਈ ਤਾਂ ਫਿਰ ਕੋਈ ਗੱਲ ਹੁੰਦੀ ਨਾ, ਉਹਨਾਂ ਦੀ ਰਿਹਾਈ ਤਾਂ ਹੋਣੀ ਚਾਹੀਦੀ।
ਜੀ ਜੀ ਜੀ
ਜੇ ਰਵਨੀਤ ਬਿੱਟੂ ਇਹ ਗੱਲ ਮੰਨ ਰਿਹਾ ਕਿ ਭਾਵਨਾਵਾਂ 'ਚ ਬਹਿ ਕੇ ਕਾਰਵਾਈ ਕੀਤੀ ਗਈ ਹੈ, ਤਾਂ ਬਾਕੀ ਸਿੰਘ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਘੱਟੋ ਘੱਟ ਰਵਨੀਤ ਬਿੱਟੂ ਦੀ ਮੰਨ ਲਈ ਜਾਵੇ, ਉਹਨਾਂ ਦਾ ਰਿਹਾ ਕਰੇ ਕੇਂਦਰ ਸਰਕਾਰ।
ਜੀ ਜੀ। ਸਿੱਧੂ ਸਾਹਿਬ, ਅਗਲਾ ਸਵਾਲ ਹੈ ਜਿਹੜਾ ਉਹ ਹੈਗਾ ਢੀਂਡਸਾ ਹੁਣਾਂ ਦਾ ਇੱਕ ਬਿਆਨ।
ਜੀ ਭਰਾ,
ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਵੱਲੋਂ ਅੱਜ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹ ਕਹਿੰਦੇ ਕਿ ਸਾਰੇ ਅਕਾਲੀ ਦਲ ਨੇ ਜਿਹੜੇ ਜਿਹੜੇ ਅਲੱਗ-ਅਲੱਗ ਥਾਵਾਂ ਤੇ ਖਿਲਰੇ ਹੋਏ ਨੇ ਫਿਲਹਾਲ, ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ, ਅਕਾਲੀ ਦਲ ਇੱਕ ਬਣਾਉਣਾ ਚਾਹੀਦਾ। ਤੇ ਗੱਲ ਉਹਨਾਂ ਨੇ ਪ੍ਰਧਾਨਗੀ ਦੀ ਵੀ ਕੀਤੀ ਹੈ। ਉਹ ਕਹਿੰਦੇ ਕਿ ਜਿਹੜਾ ਵੀ ਨਵਾਂ ਪ੍ਰਧਾਨ ਬਣੇ, ਫਿਰ ਉਹ ਭਾਵੇਂ ਸੁਖਬੀਰ ਬਾਦਲ ਹੀ ਕਿਉਂ ਨਾ ਹੋਵੇ, ਕਹਿੰਦੇ ਸਾਰਿਆਂ ਨੂੰ ਉਸ ਨੂੰ ਪ੍ਰਧਾਨ ਮੰਨ ਲੈਣਾ ਚਾਹੀਦਾ ਹੈ। ਤੇ ਇਸ ਦੇ ਨਾਲ ਹੀ ਸਾਥ ਦਿੱਤਾ ਐਚਐਸ ਫੂਲਕਾ ਨੇ। ਉਹ ਕਹਿੰਦੇ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਮੈਂ ਨਾਲ ਆਵਾਂਗਾ ਤੇ ਮੈਂ ਅਕਾਲੀ ਦਲ ਜੁਆਇਨ ਕਰਾਂਗਾ। ਜੀ
ਦੇਖੋ, ਪਹਿਲਾਂ ਆਪਾਂ ਐਚ ਐਸ ਫੂਲਕਾ ਦੀ ਗੱਲ ਕਰ ਲੈਂਦੇ ਹਾਂ। ਫੂਲਕਾ ਜੀ ਇੱਕ ਜਾਣੀ ਪਹਿਚਾਣੀ ਹਸਤੀ ਹੈ, ਸਿੱਖ ਮਾਮਲਿਆਂ ਤੇ ਉਹਨਾਂ ਦਾ ਇੱਕ ਨਾਂ ਹੈ, ਥਾਂ ਹੈ ਉਹਨਾਂ ਦੀ। ਉਹ ਪੰਜਾਬ ਵਿਧਾਨ ਸਭਾ 'ਚ ਪਹਿਲਾਂ ਵੀ ਐਮਐਲਏ ਚੁਣੇ ਗਏ ਸੀ, ਵਿਰੋਧੀ ਚੁਣੇ ਗਏ ਸੀ ਆਪ ਵੱਲੋਂ। ਇਹ ਵੱਖਰੀ ਗੱਲ ਹੈ ਕਿ ਕਿਸੇ ਵਜ੍ਹਾ ਕਰਕੇ ਆਪਣਾ ਉਹ ਸਫ਼ਰ ਅੱਧ ਵਿਚਕਾਰ ਹੀ ਛੱਡ ਕੇ ਚਲੇ ਗਏ। ਹੁਣ ਨਵੇਂ ਸਿਰੇ ਤੋਂ ਫੂਲਕਾ ਸਾਹਿਬ ਨੇ ਫੇਰ ਦਲੇਰੀ ਦਿਖਾਈ ਹੈ ਇਸ ਗੱਲ ਦੇ ਲਈ ਕਿ ਪੰਜਾਬ ਦੇ ਹਿੱਤਾਂ ਦੇ ਲਈ ਉਹ ਖੇਤਰੀ ਪਾਰਟੀ ਅਕਾਲੀ ਦਲ ਦੇ ਵਿੱਚ ਆਉਣ ਦੇ ਲਈ, ਕੰਮ ਕਰਨ ਦੇ ਲਈ ਤਿਆਰ ਹੈ।
ਜੀ
ਫੂਲਕਾ ਵਰਗੀਆਂ ਹਸਤੀਆਂ ਜੇ ਸ਼੍ਰੋਮਣੀ ਅਕਾਲੀ ਦਲ ਚ ਆਉਣਗੀਆਂ ਤਾਂ ਲਾਜ਼ਮੀ ਤੌਰ ਤੇ ਇੱਕ ਵੱਡਾ ਹੁਲਾਰਾ ਅਕਾਲੀ ਦਲ ਨੂੰ ਮਿਲੇਗਾ, ਕੋਈ ਦੋ ਰਾਏ ਨਹੀਂ, ਕਿਉਂਕਿ ਫੂਲਕਾ ਇੱਕ ਸਾਫ ਸੁਥਰੀ ਹਸਤੀ ਹੈ, ਜਿਹੜੀ ਕਿ ਬੇਦਾਗ ਹਸਤੀ ਆਪਾਂ ਜਾਣਦੇ ਹਾਂ। 84 ਦੇ ਚਾਹੇ ਕਤਲੇਆਮ ਦਾ ਮੁੱਦਾ ਹੋਵੇ, ਚਾਹੇ ਹੋਰ ਸਿੱਖ ਮਾਮਲਿਆਂ ਨਾਲ ਜੁੜੇ ਮਾਮਲੇ ਹੋਣ, ਉਹ ਹਮੇਸ਼ਾ ਇਹਨਾਂ ਮਾਮਲਿਆਂ ਤੇ ਲੜਦੇ ਤੁਰੇ ਆ ਰਹੇ। ਲੰਬਾ ਸਫ਼ਰ ਆ ਉਹਨਾਂ ਦਾ। ਜਦੋਂ ਉਹਨਾਂ ਨੇ ਗੱਲ ਖੇਤਰੀ ਪਾਰਟੀ ਦੀ ਕੀਤੀ, ਕਿਧਰੇ ਇਹ ਵੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀਆਂ ਕੇਂਦਰੀ ਪਾਰਟੀਆਂ, ਕੌਮੀ ਪਾਰਟੀਆਂ, ਮੇਰੇ ਕਹਿਣ ਤੋਂ ਭਾਵ ਹੈ, ਪਾਰਟੀਆਂ ਦੇ ਆਪਣੇ ਬਹੁਤ ਸਾਰੇ ਹਿੱਤ ਕੇਂਦਰ ਨਾਲ ਜੁੜੇ ਹੁੰਦੇ ਆ, ਦਿੱਲੀ ਨਾਲ ਜੁੜੇ ਹੁੰਦੇ ਆ, ਦੂਜੇ ਸੂਬਿਆਂ ਨਾਲ ਜੁੜੇ ਹੁੰਦੇ ਆ। ਖੇਤਰੀ ਪਾਰਟੀ ਦਾ ਸਭ ਤੋਂ ਵੱਡਾ ਹਿੱਤ ਉਸੇ ਨਾਲ ਹੀ ਜੁੜਿਆ ਹੁੰਦਾ ਹੈ। ਪੰਜਾਬ ਦੀ ਇੱਕੋ ਇੱਕ ਇਕਲੌਤੀ ਜਿਹੜੀ ਜਾਣੀ ਪਹਿਚਾਣੀ, ਜਿਹੜੀ ਲੰਬੇ ਸਮੇਂ ਤੋਂ ਆਪਣੀ ਥਾਂ ਬਣਾ ਕੇ ਬੈਠੀ ਹੈ, ਸ਼੍ਰੋਮਣੀ ਅਕਾਲੀ ਦਲ। ਉਹ ਕਹਿੰਦੇ ਅਕਾਲੀ ਦਲ ਮਜ਼ਬੂਤ ਹੋਏਗਾ। ਹੁਣ ਇੱਕ ਲੰਬੇ ਪ੍ਰੋਸੈਸ ਨਵੇਂ ਸਿਰੇ ਤੋਂ ਅਕਾਲੀ ਦਲ ਮਜ਼ਬੂਤੀ ਵੱਲ ਵਧੇਗਾ। ਕਿਸ ਤਰ੍ਹਾਂ ਵਧੇਗਾ? ਜੇ ਇਸ ਤਰ੍ਹਾਂ ਦੇ ਫੂਲਕਾ ਵਰਗੇ ਆਗੂ ਅੱਗੇ ਆਉਣਗੇ ਤਾਂ ਲੱਗਦਾ ਕਿ ਲੋਕਾਂ 'ਚ ਵੀ ਭਰੋਸੇਯੋਗਤਾ ਬਣੇਗੀ, ਕਿਉਂਕਿ ਪਿਛਲੇ ਸਮੇਂ 'ਚ ਅਕਾਲੀ ਦੀ ਜਿਹੜੀ ਮੌਜੂਦਾ ਲੀਡਰਸ਼ਿਪ ਰਹੀ ਹੈ, ਉਹਦੇ ਤੇ ਕਈ ਤਰ੍ਹਾਂ ਦੇ ਸਵਾਲ ਆਪਾਂ ਸਾਰੇ ਜਾਣਦੇ ਹਾਂ।
ਜੀ ਜੀ
ਸੁਖਬੀਰ ਬਾਦਲ ਨੇ ਕਿਸ ਤਰ੍ਹਾਂ ਸਿੰਘ ਸਾਹਿਬਾਨ ਅੱਗੇ ਪੇਸ਼ ਹੋ ਕੇ ਤਨਖਾਹ ਤਾਂ ਉਹਨਾਂ ਨੂੰ ਲੱਗੀ ਲੱਗੀ, ਪਰ ਜੇ ਡੇਰਾ ਮੁਖੀ ਦੀ ਮਾਫੀ ਦੀ ਗੱਲ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ਼ਤਿਹਾਰ ਦੇਣ ਦਾ ਮਾਮਲਾ ਹੋਵੇ, ਜਾਂ ਉਹਨਾਂ ਅਧਿਕਾਰੀਆਂ ਦੀ ਨਿਯੁਕਤੀ ਦਾ ਮਾਮਲਾ ਹੋਵੇ, ਜਿਹੜੇ ਅਧਿਕਾਰੀ ਜਿਹੜੇ ਹੈਗੇ ਕਿਸੇ ਨਾ ਗਲਤ ਝੂਠੇ ਪੁਲਿਸ ਮੁਕਾਬਲੇ ਵੀ ਕਰਵਾਉਂਦੇ ਰਹੇ ਆ।
ਜੀ ਜੀ
ਸੋ ਵੱਡੇ ਸਵਾਲ ਉੱਠਦੇ ਰਹੇ ਅਕਾਲੀ ਦਲ ਦੀ ਲੀਡਰਸ਼ਿਪ ਅੱਗੇ। ਜੇ ਕੁਝ ਬਦਲਾਅ ਆਏਗਾ, ਇਹ ਗੱਲ ਮੈਂ ਜ਼ਰੂਰ ਕਹਿ ਕੇ ਤੁਸੀਂ ਅੱਗੇ ਸਵਾਲ ਲੈ ਸਕਦੇ ਹੋ। ਉਹ ਇਹ ਵੀ ਹੈ ਕਿ ਜਿਸ ਤਰ੍ਹਾਂ ਦੀ ਸਥਿਤੀ ਬਣੀ, ਉਹਦੇ 'ਚ ਇਹ ਵੀ ਆਪਣੇ ਆਪ 'ਚ ਵੱਡਾ ਭੰਬਲਭੂਸਾ ਪਿਆ ਵਾ, ਮੌਜੂਦਾ ਅਕਾਲੀ ਦਲ ਦੀ ਲੀਡਰਸ਼ਿਪ ਹੀ ਅੱਗੇ ਚੱਲੇਗੀ ਜਾਂ ਨਵੀਂ ਲੀਡਰਸ਼ਿਪ ਆਏਗੀ।
ਜੀ
ਜਿੱਦਾਂ ਤੁਸੀਂ ਗੱਲ ਕੀਤੀ ਹੈ, ਸੁਖਬੀਰ ਸਿੰਘ ਨੇ ਕਿਹਾ ਕਿ ਜੇ ਸੁਖਬੀਰ ਬਾਦਲ ਵੀ ਆ ਸਕਦੇ ਤਦ ਵੀ ਕੋਈ ਗੱਲ ਨਹੀਂ, ਪਰ ਲੀਡਰਸ਼ਿਪ ਇਕੱਠੀ ਹੋਣੀ ਚਾਹੀਦੀ ਹੈ।
ਹੂੰ
ਹੁਣ ਇੱਕ ਦਿਨ ਪਹਿਲਾਂ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ, ਉਹਨਾਂ ਨੇ ਹਾਲਾਂਕਿ ਸਪਸ਼ਟ ਤੌਰ ਤੇ ਕੋਈ ਗੱਲ ਕਹੀ ਨਹੀਂ ਇੱਦਾਂ ਦੀ, ਪਰ ਸੁਨੇਹਾ ਜ਼ਰੂਰ ਗਿਆ ਕਿ ਜਿਹੜੀ ਪਿਛਲੀ ਲੀਡਰਸ਼ਿਪ ਹੈ ਉਹੀ ਇਸ ਵੇਲੇ ਭਾਰੂ ਨਜ਼ਰ ਆ ਰਹੀ ਹੈ।
ਜੀ
ਜਿਹੜੀ ਸੁਧਾਰ ਲਹਿਰ ਵਾਲੇ ਸੀ ਜਾਂ ਜਿਹੜੀ ਸਿੰਘ ਸਾਹਿਬਾਂ ਨੇ ਕਮੇਟੀ ਬਣਾਈ ਸੀ, ਉਹ ਕਿਵੇਂ ਕੰਮ ਕਰੇਗੀ, ਕਿੱਥੋਂ ਕੰਮ ਕਰੇਗੀ, ਬਹੁਤ ਕੁਝ ਵਿਉਂਤਿਆ ਜਾਣ ਵਾਲਾ ਹੈ।
ਹੂੰ
ਕਿ ਉਹ ਵਿਉਂਤਿਆ ਜਾਏਗਾ ਜਾਂ ਇਹੀ ਲੀਡਰਸ਼ਿਪ ਹੀ ਮੁੜ ਕੇ ਅੱਗੇ ਭਾਰੂ ਹੋਏਗੀ? ਸੋ ਲੀਡਰਸ਼ਿਪ ਦੇ ਸਵਾਲ ਨੂੰ ਲੈ ਕੇ ਆਉਣ ਵਾਲੇ ਦਿਨਾਂ 'ਚ ਲੱਗਦਾ ਸਥਿਤੀ ਹੋਰ ਨਿਖਰ ਕੇ ਸਾਹਮਣੇ ਆਉਣ ਦੀ ਉਮੀਦ ਹੈ।
ਜੀ ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਕਿਸਾਨੀ, ਅਕਾਲੀ ਦਲ ਤੇ ਪੰਜਾਬ ਦੀ ਸਿਆਸਤ ਨੂੰ ਲੈ ਕੇ ਕੁਝ ਅਹਿਮ ਗੱਲਬਾਤ ਕੀਤੀ ਹੈ, ਵਿਚਾਰ ਚਰਚਾ ਕੀਤੀ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।